ਕਹਿੰਦੇ, ਨਹੀਂ, ਤੁਸੀਂ ਸੰਗਤਾਂ ਨੂੰ ਭੜਕਾਣਾ ਚਾਹ ਰਹੇ ਹੋ, ਤੁਸੀਂ ਬੰਗਲਾ ਸਾਹਿਬ ਦੀ ਬੇਅਦਬੀ ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਸਾਨੂੰ ਬੰਗਲਾ ਸਾਹਿਬ ਨਹੀਂ ਜਾਣਾ ਚਾਹੀਦਾ। ਮੈਂ ਕਿਹਾ, ਭਾਈ ਸਾਹਿਬ, ਮੇਰੇ ਜਥੇ ਦਾ ਨਾਮ ਹੀ ਬਾਲਾ ਪ੍ਰੀਤਮ ਕੀਰਤਨੀ ਜਥਾ ਹੈ। ਸਾਨੂੰ ਅੱਜ ਕੀਰਤਨ ਕਰਦੇ ਹੋਏ 19-20 ਸਾਲ ਹੋ ਚੁੱਕੇ ਨੇ। ਅਸੀਂ ਆਪਣੇ ਜਥੇ ਦੀ ਸ਼ੁਰੂਆਤ ਹੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਡੈਡੀਕੇਟ ਕਰਕੇ, ਸਾਡੀ ਮਦਰ ਨੇ ਜਦੋਂ ਸਾਡਾ ਜਥਾ ਬਣਾਇਆ ਸੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਨਾਮ ਲੈ ਕੇ ਬਣਾਇਆ ਸੀ। ਤੇ ਅੱਜ ਤੁਸੀਂ ਮੈਨੂੰ ਇਹ ਗੱਲ ਕਹਿੰਦੇ ਹੋ ਕਿ ਮੈਂ ਗੁਰਦੁਆਰਾ ਬੰਗਲਾ ਸਾਹਿਬ ਦੀ ਬੇਅਦਬੀ ਕਰ ਰਹੀ ਹਾਂ, ਜਾਂ ਮੈਂ ਇਹ ਗੱਲ ਕਹਿਣਾ ਚਾਹ ਰਹੀ ਹਾਂ ਕਿ ਸੰਗਤਾਂ ਨੂੰ ਗੁਰਦੁਆਰਾ ਬੰਗਲਾ ਸਾਹਿਬ ਨਹੀਂ ਜਾਣਾ ਚਾਹੀਦਾ। ਸਗੋਂ ਮੈਨੂੰ ਤੁਹਾਡੇ ਤੋਂ ਇਹ ਉਮੀਦ ਸੀ, ਮੈਨੂੰ ਤੁਹਾਡੇ ਤੋਂ ਇਹ ਉਮੀਦ ਸੀ ਕਿ ਤੁਸੀਂ ਸ਼ਾਇਦ ਉਸ ਮੁਸਲਮਾਨ ਕੁੜੀ ਦਾ ਦਿਲ ਦਾ ਦਰਦ ਸਮਝੋਗੇ ਕਿ ਤੁਹਾਡੇ ਸੇਵਾਦਾਰਾਂ ਨੇ ਉਸ ਕੁੜੀ ਦੇ ਨਾਲ ਬਦਤਮੀਜ਼ੀ ਦੇ ਨਾਲ ਗੱਲਬਾਤ ਕੀਤੀ। ਉੱਪਰੋਂ ਤੁਸੀਂ ਮੈਨੂੰ ਬੋਲ ਰਹੇ ਹੋ ਕਿ ਤੂੰ ਜਾਣਦੀ ਨਹੀਂ ਹੈ ਮੈਂ ਕੌਣ ਆ, ਮੇਰੀ ਪਾਵਰ ਕੀ ਹੈ, ਮੈਂ ਕੀ ਕਰ ਸਕਦਾ। ਮੈਂ ਤੁਹਾਨੂੰ ਉਸ ਵੇਲੇ ਇੱਕੋ ਗੱਲ ਬੋਲੀ ਕਿ ਭਾਈ ਸਾਹਿਬ, ਤੁਸੀਂ ਜੋ ਮਰਜ਼ੀ ਹੋਵੋਗੇ, ਤੁਸੀਂ ਆਪਣੇ ਘਰ ਦੇ ਵਿੱਚ ਹੋਵੋਗੇ। ਅੱਗੋਂ ਮੈਨੂੰ ਕਹਿੰਦੇ ਨੇ, ਤੂੰ ਜਾਣਦੀ ਨਹੀਂ ਹੈ ਮੇਰੀ ਪਾਵਰ ਕਿੰਨੀ ਹੈ, ਮੈਂ ਕੀ ਕਰ ਸਕਦਾ। ਤੈਨੂੰ ਕੀ ਲੱਗਦਾ ਹੈ ਕਿ ਕੱਲੀ ਤੂੰ ਹੀ ਆਈ ਹੈ ਜਿਹੜੀ ਸੱਚ ਦਾ ਪ੍ਰਚਾਰ ਕਰਦੀ ਹੈ? ਤੇਰੇ ਤੋਂ ਪਹਿਲਾਂ ਹੋਰ ਕੋਈ ਨਹੀਂ ਆਇਆ ਜਿਹੜਾ ਸੱਚ ਦਾ ਪ੍ਰਚਾਰ ਕਰੇ? ਭਾਈ ਸਾਹਿਬ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਕਹਿੰਦੀ ਕਿ ਮੈਂ ਉਸ ਵੇਲੇ ਵੀ ਤੁਹਾਨੂੰ ਕਾਲ ਦੇ ਵਿੱਚ ਕਿਹਾ ਸੀ ਕਿ ਕੱਲੀ ਮੈਂ ਹੀ ਨਹੀਂ ਆ ਜਿਹੜੀ ਸੱਚ ਦਾ ਪ੍ਰਚਾਰ ਕਰ ਰਹੀ ਹਾਂ, ਮੇਰੇ ਤੋਂ ਪਹਿਲਾਂ ਵੀ ਬਥੇਰੇ ਆਏ ਨੇ, ਮੇਰੇ ਤੋਂ ਬਾਅਦ ਵੀ ਬਥੇਰੇ ਜਾਣਗੇ। ਪਰ ਤੁਸੀਂ ਮੈਨੂੰ ਫੋਨ ਕਰਕੇ ਧਮਕਾ ਰਹੇ ਹੋ ਕਿ ਇਹ ਵੀਡੀਓ ਨੂੰ ਡਿਲੀਟ ਕਰੋ, ਤੇ ਮੈਂ ਉਸੇ ਵੇਲੇ ਤੁਹਾਨੂੰ ਕਹਿ ਦਿੱਤਾ ਸੀ ਕਿ ਇਹ ਵੀਡੀਓ ਡਿਲੀਟ ਨਹੀਂ ਹੋਵੇਗੀ।